ਜਿਹੜੇ ਨਿੱਤ ਦਿਨ ਸਾਡੇ ਸਿਰ 'ਚ ਜੁੱਤੀਆਂ ਮਾਰਦੇ ਨੇ, ਜੁੱਤੀਆਂ ਮਾਰ ਕੇ ਸਾਡੇ ਮੂਤਦੇ ਵੀ ਸਿਰ 'ਚ ਨੇ, ਉਹ ਬਹੁਤ ਚੰਗੇ ਲੱਗਦੇ ਨੇ। ਪਰ ਜੇ ਸਮਾਜ ਦੇ ਬੰਦੇ ਤੋਂ ਕੋਈ ਗੱਲ ਗਲਤ ਨਿਕਲ ਜੇ, ਆਪਦੇ ਸਮਾਜ ਦੇ ਬੰਦੇ ਤੋਂ ਕੋਈ ਗੱਲ ਗਲਤ ਨਿਕਲ ਜੇ, ਉਹਨੂੰ ਭੰਡਣ ਲੱਗੇ ਉਹ ਮਿੰਟ ਨਹੀਂ ਲਾਉਂਦੇ। ਮਜ਼ਦੂਰਾਂ ਦਾ ਇਕੱਠ ਹੋਊਗਾ ਧਰਮਸ਼ਾਲਾ ਦੇ ਵਿੱਚ ਪੰਜ ਸੌ ਦਾ, ਤੇ ਜੇ ਇੱਕ ਘੜੱਮ ਚੌਧਰੀ ਆ ਜੇ ਉਸ ਪੰਜ ਸੌ ਦੇ ਇਕੱਠ 'ਚ, ਸਾਡੀਆਂ ਐ ਨੀਵੀਆਂ ਪੈ ਜਾਂਦੀਆਂ ਨੇ ਜਿਵੇਂ ਭੇਡਾਂ ਨੀਵਾਂ ਪਾ ਨੀਵੀਆਂ ਪਾ। ਇੱਕ ਇੱਕ ਘੜੱਮ ਚੌਧਰੀ ਨੂੰ ਦੇਖ ਕੇ ਸਾਡਾ ਪੰਜ ਸੌ ਬੰਦਾ ਨੀਵੀਂ ਪਾ ਲੈਂਦਾ। ਹਜੇ ਅਸੀਂ ਗੁਲਾਮ ਹੈ ਮਾਨਸਿਕ ਤੌਰ ਤੇ ਵੀ। ਯਾਰ, ਜੇ ਤੁਸੀਂ ਆਪਦੇ ਸਮਾਜ ਨੂੰ ਆਜ਼ਾਦ ਕਰਨਾ, ਆਪਦੇ ਸਮਾਜ ਨੂੰ ਗੁਲਾਮੀ ਚੋਂ ਕੱਢਣਾ, ਪਹਿਲਾਂ ਤਾਂ ਤੁਸੀਂ ਆਪ ਆਜ਼ਾਦ ਹੋਵੋ, ਫਿਰ ਸਮਾਜ ਨੂੰ ਆਜ਼ਾਦ ਕਰ ਸਕਦੇ। ਜਦੋਂ ਤੁਸੀਂ ਗੁਲਾਮ ਹੋ, ਤੁਸੀਂ ਸਮਾਜ ਨੂੰ ਆਜ਼ਾਦ ਕਿੱਥੋਂ ਕਰ ਸਕਦੇ ਹੋ? ਝੰਡਾ ਅੰਬੇਡਕਰ ਦਾ, ਮੂੰਹ 'ਚ ਜੈ ਭੀਮ, ਗੁਰੂ ਗੋਬਿੰਦ ਸਿੰਘ ਦੇ ਬਚਨਾਂ ਦਾ ਸਵਾਲ, ਗੁਰੂ ਰਵਿਦਾਸ ਦੀਆਂ ਗੱਲਾਂ ਕਰਨਗੇ, ਝੋਲੀ 'ਚ ਜਾ ਕੇ ਕਿੱਥੇ ਬਹਿੰਦੇ ਨੇ? ਦੁਸ਼ਮਣਾਂ ਦੀ। ਤਕੜੇ ਲੋਕ ਇੱਕ ਗੱਲ ਕਹਿ ਦੇਣ ਸਾਡੇ ਖਿਲਾਫ, ਸਾਡਾ ਸਮਾਜ ਚਾਰ ਗੱਲਾਂ ਨਾਲ ਜੋੜ ਕੇ ਬੋਲੂ ਆਪਦੇ ਲੀਡਰ ਦੇ ਖਿਲਾਫ। ਤੇ ਦੁਸ਼ਮਣ ਦੇ ਖਿਲਾਫ ਬੋਲਣ ਤੋਂ ਬਾਅਦ ਪਹਿਲਾਂ ਇਹ ਸੋਚਦੇ ਨੇ ਕਿ ਵੀ ਉਹਨਾਂ ਦਾ ਕੋਈ ਮਿੱਤਰ ਸੁਣਦਾ ਤਾਂ ਨਹੀਂ। ਦੇਸ਼ ਦੀ ਰਾਸ਼ਟਰਪਤੀ ਔਰਤ ਹੈ, ਉਹਦੀ ਕਿੰਨੀ ਕੁ ਪੁੱਗਤ ਹੈ ਸਮਾਜ ਦੇਸ਼ ਦੇ ਅੰਦਰ? ਪ੍ਰਧਾਨ ਮੰਤਰੀ ਕੁਰਸੀ ਤੇ ਬੈਠਾ ਹੁੰਦਾ ਤੇ ਰਾਸ਼ਟਰਪਤੀ ਐ ਖੜੀ ਹੁੰਦੀ ਹੈ ਸਾਡੇ ਦੇਸ਼। ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਨੇ ਜਾਂ ਮਜ਼ਦੂਰ ਮੁਕਤੀ ਮੋਰਚਾ ਜਦੋਂ ਆਪਦੇ ਜਨਮ ਤੋਂ ਲੈ ਕੇ ਅੱਜ ਤੱਕ ਅਸੀਂ ਕਮਿਊਨਿਸਟਾਂ 'ਚ ਵੀ ਰਹੇ ਹਾਂ, ਲੰਬਾ ਸਮਾਂ ਕਮਿਊਨਿਸਟਾਂ 'ਚ ਕੰਮ ਕੀਤਾ। ਅਸੀਂ ਉਹਨਾਂ ਲੋਕਾਂ ਦੀ ਵੀ ਬਾਂਹ ਫੜੀ ਹੈ ਜਿਹੜੇ ਕਹਿਣ ਨੂੰ ਉੱਚ ਜਾਤੀ 'ਚ ਨੇ, ਪਰ ਗਰੀਬੀ ਹੋਣ ਦੇ ਕਾਰਨ, ਆਰਥਿਕ ਗਰੀਬੀ ਹੋਣ ਦੇ ਕਾਰਨ ਜੇ ਉਹਨਾਂ ਨਾਲ ਧੱਕਾ ਹੋ ਜੇ, ਉਹ ਧੱਕੇ ਦੇ ਸਵਾਲ ਤੇ ਉਹ ਉੱਚ ਜਾਤੀ ਦੇ ਲੋਕ ਵੀ ਉਹਨਾਂ ਨਾਲ ਨਹੀਂ ਖੜੇ। ਇਸ ਲਈ ਮਜ਼ਦੂਰ ਮੁਕਤੀ ਮੋਰਚਾ ਔਰ ਸੰਯੁਕਤ ਦਲਿਤ ਮੋਰਚਾ ਇਹ ਵਿਸ਼ੇਸ਼ ਕਿਸੇ ਜਾਤ ਨਾਲ ਜੁੜ ਕੇ ਸੰਘਰਸ਼ ਨਹੀਂ ਕਰਦਾ, ਨਾ ਕਰੂਗਾ। ਸਮੁੱਚੇ ਦਲਿਤ ਦੱਬੇ ਕੁਚਲੇ ਸਮਾਜ ਦੀ ਆਵਾਜ਼ ਬਣਨਾ ਸੰਯੁਕਤ ਦਲਿਤ ਮੋਰਚੇ ਨੇ।
ਸਮੁੱਚੇ ਦੱਬੇ ਕੁਚਲੇ ਸਮਾਜ ਦੀ ਆਵਾਜ਼ ਬਣਨਾ ਦਲਿਤ ਮੋਰਚੇ ਨੇ। ਸਾਡੇ ਸਮਾਜ ਦੇ ਵਿੱਚ ਮੈਂ ਜੇ ਤੁਹਾਨੂੰ ਹੱਡ ਬੀਤੀ ਗੱਲ ਸੁਣਾਵਾਂ, ਜਿਨ੍ਹਾਂ ਨੇ ਬਾਬਾ ਅੰਬੇਦਕਰ ਦੇ ਨਾਂ ਤੇ, ਗੁਰੂਆਂ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ ਫਰੰਟ ਬਣਾਏ ਹੋਏ ਨੇ ਨਾ, ਜਥੇਬੰਦੀਆਂ ਬਣਾਈਆਂ ਹੋਈਆਂ ਨੇ, ਕੋਈ ਅੰਬੇਦਕਰ ਦੇ ਨਾਂ ਤੇ ਬਣਾਈ ਫਿਰਦਾ, ਕੋਈ ਬਾਬਾ ਜੀਵਨ ਸਿੰਘ ਦੇ ਨਾਂ ਤੇ ਬਣਾਈ ਫਿਰਦਾ, ਕੋਈ ਰਵਿਦਾਸ ਜੀਆਂ ਦੇ ਨਾਂ ਤੇ ਬਣਾਈ ਫਿਰਦਾ। ਜਥੇਬੰਦੀਆਂ ਤਾਂ ਬਣਵਾਈਆਂ ਬਣਾਈਆਂ ਹੋਈਆਂ ਨੇ, ਪਰ ਜੇ ਮੈਂ ਕਹਾਂ ਜਿਨ੍ਹਾਂ ਦੇ ਨਾਂ ਤੇ ਬਣਾਈਆਂ ਨੇ ਉਹਨਾਂ ਦੀ ਵਿਚਾਰਧਾਰਾ ਦੇ ਉੱਤੇ ਉਹ ਇੰਚ ਵੀ ਨਹੀਂ ਚੱਲਦੀ। ਜੇ ਮੈਂ ਪੰਜਾਬ ਦੀ ਗੱਲ ਕਰਾਂ, ਮੈਂ ਹੁਣ ਸਾਨੂੰ ਦੋ ਸਾਲ ਹੋਏ ਨੇ ਕਾਮਰੇਡਾਂ ਚੋਂ ਅੱਡ ਹੋਇਆਂ ਨੂੰ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਅਸੀਂ ਜਦੋਂ ਆਪਣੇ ਸਮਾਜ 'ਚ ਵਿਚਰੇ, ਐਸੀ ਭਾਈਚਾਰੇ ਦੀਆਂ ਜਥੇਬੰਦੀਆਂ 'ਚ ਵਿਚਰੇ, ਗੱਲ ਕੌੜੀ ਹੈ, ਕਈ ਸੱਜਣਾਂ ਨੂੰ ਵੀਰਾਂ ਨੂੰ ਮੇਰੀ ਗੱਲ ਕੌੜੀ ਲੱਗੂ, ਉਹ ਸਾਡੇ ਲੀਡਰਾਂ ਨੂੰ ਮਲ ਮੁੱਢਲੀ ਊੜਾ ਵੀ, ਜਿਹੜਾ ਊੜਾ ਉਹਦੇ ਬਾਰੇ ਵੀ ਗਿਆਨ ਨਹੀਂ। ਤੇ ਜਿੰਨਾ ਵੱਡਾ ਹਿੱਸਾ ਮੈਂ ਕਹੂੰਗਾ ਨੱਬੇ ਪਚਾਨਵੇਂ ਪਰਸੈਂਟ ਸਾਡੇ ਐਸੀ ਸਮਾਜ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਗੁਰੂਆਂ ਦੇ ਨਾਂ ਤੇ ਬਣੀਆਂ ਨੇ, ਬਾਹਰ ਬਾਬੇ ਸਾਹਿਬ ਦਾ ਨਾਂ, ਝੰਡਾ ਅੰਬੇਦਕਰ ਦਾ, ਮੂੰਹ 'ਚ ਜੈ ਭੀਮ, ਗੁਰੂ ਗੋਬਿੰਦ ਸਿੰਘ ਦੇ ਬਚਨਾਂ ਦਾ ਸਵਾਲ, ਗੁਰੂ ਰਵਿਦਾਸ ਦੀਆਂ ਗੱਲਾਂ ਕਰਨਗੇ, ਝੋਲੀ 'ਚ ਜਾ ਕੇ ਕਿੱਥੇ ਬਹਿੰਦੇ ਨੇ? ਦੁਸ਼ਮਣਾਂ ਦੀ। ਇਹ ਹਕੀਕਤ ਹੈ, ਇਹ ਸੱਚਾਈ ਹੈ ਸਾਡੇ ਸਮਾਜ ਦੀ। ਝੋਲੀ 'ਚ ਦੁਸ਼ਮਣਾਂ ਵਿੱਚ ਬੈਠੇ ਨੇ। ਉਹ ਦੁਸ਼ਮਣ ਜਿਹੜੇ ਨਿੱਤ ਦਿਨ ਸਾਡੇ ਸਿਰ 'ਚ ਜੁੱਤੀਆਂ ਮਾਰਦੇ ਨੇ, ਜੁੱਤੀਆਂ ਮਾਰ ਕੇ ਸਾਡੇ ਮੂਤਦੇ ਵੀ ਸਿਰ 'ਚ ਨੇ, ਉਹ ਬਹੁਤ ਚੰਗੇ ਲੱਗਦੇ ਨੇ। ਪਰ ਜੇ ਸਮਾਜ ਦੇ ਬੰਦੇ ਤੋਂ ਕੋਈ ਗੱਲ ਗਲਤ ਨਿਕਲ ਜੇ, ਆਪਦੇ ਸਮਾਜ ਦੇ ਬੰਦੇ ਤੋਂ ਕੋਈ ਗੱਲ ਗਲਤ ਨਿਕਲ ਜੇ, ਉਹਨੂੰ ਭੰਡਣ ਲੱਗੇ ਉਹ ਮਿੰਟ ਨਹੀਂ ਲਾਉਂਦੇ, ਉਹਨੂੰ ਦੁਸ਼ਮਣ ਬਣਾਉਣ ਲੱਗੇ ਉਹ ਮਿੰਟ ਨਹੀਂ ਲਾਉਂਦੇ। ਇਹ ਮੈਂ ਆਪਣੇ ਸਮਾਜ ਦੇ ਵਿੱਚ ਵਿਚਰ ਕੇ ਦੇਖਿਆ। ਮੈਂ ਬਹੁਤਾ ਘੱਟ ਪੜ੍ਹਿਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੂੰ, ਪਰ ਜਿੰਨਾ ਕੁ ਪੜ੍ਹਿਆ, ਕਾਮਰੇਡਾਂ ਨੇ ਤਾਂ ਸਾਨੂੰ ਸਿੱਖਿਆ ਦਿੱਤੀ ਨਹੀਂ ਕਿ ਅੰਬੇਦਕਰ ਪੜ੍ਹੋ, ਉਹਨਾਂ ਨੇ ਤਾਂ ਸਾਨੂੰ ਲੁਕੋ ਕੇ ਰੱਖਿਆ ਅੰਬੇਦਕਰ ਤੋਂ। ਔਰ ਜੇ ਅੰਬੇਦਕਰ ਦਾ ਅਸੀਂ ਨਾਂ ਵੀ ਲਿਆ, ਉਹਨਾਂ ਨੇ ਬਗਾਵਤ ਕੀਤੀ, ਔਰ ਕਿਤੇ ਨਾ ਕਿਤੇ ਆ ਕੇ ਸਾਨੂੰ ਇਹ ਮਹਿਸੂਸ ਹੋਇਆ ਜਦੋਂ ਅਸੀਂ ਕਾਮਰੇਡਾਂ 'ਚ ਕੰਮ ਕਰਦੇ ਸੀ ਵੀ ਯਾਰ ਜੇ ਤੁਸੀਂ ਆਪਦੇ ਸਮਾਜ ਨੂੰ ਆਜ਼ਾਦ ਕਰਨਾ, ਆਪਦੇ ਸਮਾਜ ਨੂੰ ਗੁਲਾਮੀ 'ਚੋਂ ਕੱਢਣਾ, ਪਹਿਲਾਂ ਤਾਂ ਤੁਸੀਂ ਆਪ ਆਜ਼ਾਦ ਹੋਵੋ।
ਫਿਰ ਸਮਾਜ ਨੂੰ ਆਜ਼ਾਦ ਕਰ ਸਕਦੇ ਹੋ। ਜਦੋਂ ਤੁਸੀਂ ਗੁਲਾਮ ਹੋ, ਤੁਸੀਂ ਸਮਾਜ ਨੂੰ ਆਜ਼ਾਦ ਕਿੱਥੋਂ ਕਰ ਸਕਦੇ ਹੋ? ਇਸ ਲਈ ਸਾਡੇ ਸਮਾਜ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਐਸਸੀ ਸਮਾਜ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਮੈਂ ਉਹਨਾਂ ਦੇ ਲੀਡਰਾਂ ਨੂੰ ਜ਼ਰੂਰ ਬੇਨਤੀ ਕਰਨਾ ਚਾਹੂੰਗਾ, ਜੇ ਤੁਸੀਂ ਆਪਦੇ ਗੁਰੂਆਂ ਰਹਿਬਰਾਂ ਦੇ ਨਾਂ ਤੇ ਜਥੇਬੰਦੀਆਂ ਬਣਾਈਆਂ ਨੇ, ਫਿਰ ਉਹਨਾਂ ਦੇ ਵਿਚਾਰਾਂ ਤੇ ਵੀ ਚੱਲੋ। ਬਹੁਤ ਵੱਡਾ ਸਮਾਜ ਆ ਸਾਡਾ, ਬਹੁਤ ਵੱਡੀ ਗਿਣਤੀ ਆ ਸਾਡੇ ਸਮਾਜ ਦੀ। ਜੇ ਸਾਡਾ ਸਮਾਜ ਸਾਡੇ ਤੇ ਵਿਸ਼ਵਾਸ ਕਰ ਗਿਆ, ਹਜੇ ਤਾਂ ਸਾਡੇ ਸਮਾਜ ਨੂੰ ਸਾਡੇ ਤੇ ਵਿਸ਼ਵਾਸ ਨਹੀਂ। ਜਿਵੇਂ ਗਹਿਰੀ ਸਾਹਿਬ ਕਹਿ ਕੇ ਗਏ ਨੇ, ਤਕੜੇ ਲੋਕ ਇੱਕ ਗੱਲ ਕਹਿ ਦੇਣ ਸਾਡੇ ਖਿਲਾਫ, ਸਾਡਾ ਸਮਾਜ ਚਾਰ ਗੱਲਾਂ ਨਾਲ ਜੋੜ ਕੇ ਬੋਲੂਗਾ ਆਪਦੇ ਲੀਡਰ ਦੇ ਖਿਲਾਫ। ਤੇ ਦੁਸ਼ਮਣ ਦੇ ਖਿਲਾਫ ਬੋਲਣ ਤੋਂ ਬਾਅਦ ਪਹਿਲਾਂ ਇਹ ਸੋਚਦੇ ਨੇ ਕਿ ਵੀ ਉਹਨਾਂ ਦਾ ਕੋਈ ਮਿੱਤਰ ਸੁਣਦਾ ਤਾਂ ਨਹੀਂ, ਉਹਨਾਂ ਦਾ ਮਿੱਤਰ ਕੋਈ ਦੇਖਦਾ ਤਾਂ ਨਹੀਂ। ਪਿੰਡਾਂ ਦੇ ਅੰਦਰ ਅਸੀਂ ਹਕੀਕਤ ਦੇਖਦੇ ਹਾਂ, ਮਜ਼ਦੂਰਾਂ ਦਾ ਇਕੱਠ ਹੋਊਗਾ ਧਰਮਸ਼ਾਲਾ ਦੇ ਵਿੱਚ ਪੰਜ ਸੌ ਦਾ, ਤੇ ਜੇ ਇੱਕ ਘੜੱਮ ਚੌਧਰੀ ਆ ਜਾਏ ਉਸ ਪੰਜ ਸੌ ਦੇ ਇਕੱਠ 'ਚ, ਸਾਡੀਆਂ ਐ ਨੀਵੀਆਂ ਪੈ ਜਾਂਦੀਆਂ ਨੇ ਜਿਵੇਂ ਭੇਡਾਂ ਨੀਵਾਂ ਪਾ ਨੀਵੀਆਂ ਪਾ ਲੈਂਦੀਆਂ। ਇੱਕ ਇੱਕ ਘੜੱਮ ਚੌਧਰੀ ਨੂੰ ਦੇਖ ਕੇ ਸਾਡਾ ਪੰਜ ਸੌ ਬੰਦਾ ਨੀਵੀਂ ਪਾ ਲੈਂਦਾ। ਹਜੇ ਅਸੀਂ ਗੁਲਾਮ ਹੈ ਮਾਨਸਿਕ ਤੌਰ ਤੇ। ਐਵੇਂ ਕਹੀ ਜਾਂਦੇ ਨੇ ਸਾਡੀ ਅਠੱਤਰ ਸਾਲ ਦੀ ਆਜ਼ਾਦੀ ਹੋ ਗਈ, ਉਹ ਹੋ ਗਈ, ਅਸੀਂ ਆਜ਼ਾਦ ਹਾਂ ਜੀ, ਅਸੀਂ ਉਹ ਹੋ ਗਏ, ਵਾਹ ਹੋ ਗਏ। ਥੱਲੇ ਜਾ ਕੇ ਜਦੋਂ ਅਸੀਂ ਦੇਖਦੇ ਹਾਂ ਪਿੰਡਾਂ ਦੇ ਸਰਪੰਚ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਮਜ਼ਦੂਰ ਮੁਕਤੀ ਮੋਰਚੇ ਵਾਲੇ ਆ ਗਏ, ਉਹ ਲੁਕ ਜਾਂਦੇ ਨੇ ਦੇਖ ਕੇ ਵੀ ਕਿਤੇ ਕੋਈ ਤਕੜਾ ਜੱਟ ਨਾ ਦੇਖ ਲੇ, ਅਕਾਲੀ ਕਾਂਗਰਸੀ ਝਾੜੂ ਵਾਲਾ, ਵੀ ਕਿਤੇ ਇਹ ਤਾਂ ਉਹ ਫਿਰ ਕਹਿ ਦੂਗਾ ਵੀ ਉਹ ਤਾਂ ਤੂੰ ਤਾਂ ਉੱਥੇ ਖੜਾ ਸੀ, ਤੂੰ ਤਾਂ ਉਹਨਾਂ ਕੋਲੇ ਖੜਾ ਸੀ। ਹਜੇ ਤਾਂ ਸਾਡੇ ਚੁਣੇ ਹੋਏ ਨੁਮਾਇੰਦੇ ਜਿਹੜੇ ਥੱਲੇ, ਗਹਿਰੀ ਸਾਹਿਬ ਤਾਂ ਐਮਐਲਏ ਬਾਰੇ ਕਹਿ ਕੇ ਗਏ ਨੇ, ਥੱਲੜੇ ਜਿਹੜੇ ਮਤਲਬ ਕਿ ਸਾਡੇ ਚੁਣੇ ਹੋਏ ਪਿੰਡਾਂ ਦੇ ਨੁਮਾਇੰਦੇ ਨੇ, ਹਜੇ ਤਾਂ ਉਹ ਗੁਲਾਮ ਨੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਵੀ ਅਸੀਂ ਤਾਂ ਆਜ਼ਾਦ ਹੋ ਗਏ। ਇਹ ਖੂਨ 'ਚ ਰਚੀ ਹੋਈ ਹੈ ਗੁਲਾਮੀ, ਇੱਕ ਦਿਨ ਨਹੀਂ ਨਿਕਲਣੀ। ਜਿਵੇਂ ਸਾਡੇ ਡਾਕਟਰ ਸਾਹਿਬ ਬੋਲ ਕੇ ਗਏ ਨੇ ਵੀ ਦੱਬੀ ਚੱਲ ਘੋੜਾ, ਇਹ ਦੋ ਦਿਨਾਂ ਦੀ ਗੱਲ ਨਹੀਂ, ਇਹ ਚਾਰ ਦਿਨਾਂ ਦੀ ਲੜਾਈ ਨਹੀਂ, ਇਹ ਪੀੜ੍ਹੀਆਂ ਦੀ ਲੜਾਈ ਹੈ ਗੁਲਾਮੀ ਨੂੰ ਖਤਮ ਕਰਨ ਵਾਸਤੇ। ਪੀੜ੍ਹੀਆਂ ਦੀ ਗੁਲਾਮੀ ਨੂੰ ਖਤਮ ਕਰਨ ਵਾਸਤੇ ਪੀੜ੍ਹੀਆਂ ਲੱਗਣਗੀਆਂ। ਅਣਥੱਕ ਹੋ ਕੇ, ਅਣਖਿੱਝ ਹੋ ਕੇ, ਨਿਰਸਵਾਰਥ ਹੋ ਕੇ ਗੁਰੂਆਂ ਦੀ, ਸ਼ਹੀਦਾਂ ਦੀ ਵਿਚਾਰਧਾਰਾ ਦੇ ਉੱਤੇ ਚੱਲਣਾ ਪੈਣਾ, ਫੇਰ ਜਾ ਕੇ ਸਾਡਾ ਸਮਾਜ ਆਜ਼ਾਦ ਹੋਊਗਾ। ਜ਼ਰੂਰੀ ਨਹੀਂ ਕਿ ਅਸੀਂ ਐਮਐਲਏ ਹੋ ਕੇ ਲੜਾਂਗੇ, ਅਸੀਂ ਐਮਐਲਏ ਬਣ ਕੇ ਸਮਾਜ ਦੀ ਗੱਲ ਕਰਾਂਗੇ। ਆ ਜਿੰਨੇ ਅਸੀਂ ਪੰਡਾਲ ਦੇ ਵਿੱਚ ਤੁਹਾਡੇ ਕੋਲੇ ਬੈਠੇ ਆ, ਬੋਲ ਕੇ ਗਏ ਆ, ਹਜੇ ਸਾਡੇ ਵਿੱਚੋਂ ਕੋਈ ਐਮਐਲਏ ਨਹੀਂ, ਪਰ ਜੇ ਕਿਸੇ ਥਾਣੇ 'ਚ ਵਗ ਜਾਈਏ, ਕਿਸੇ ਦਫ਼ਤਰ 'ਚ ਵਗ ਜਾਈਏ, ਅਫਸਰ ਦੇਖ ਕੇ ਪਹਿਲਾਂ ਤਿਵਕ ਜਾਂਦੇ ਨੇ ਵੀ ਆਹ ਆ ਗਏ, ਹੁਣ ਪੰਗਾ ਕੋਈ ਹੋਰ ਪਊਗਾ। ਤੇ ਤੁਸੀਂ ਐਮਐਲਏ ਨੂੰ ਨਾਲ ਲੈ ਜਾਓ, ਉਹ ਐਮਐਲਏ ਤੋਂ ਡਰਦੇ ਤੱਕ ਨਹੀਂ।
ਅੱਜ ਜੇ ਮੈਂ ਹਾਲਤ ਦੱਸਾਂ ਤੁਹਾਨੂੰ ਝਾੜੂ ਵਾਲਿਆਂ ਦੀ ਪਾਰਟੀ ਦਾ, ਐਮਐਲਏ ਦੇ ਕਹੇ ਤੋਂ ਥਾਣੇਦਾਰ ਬੰਦਾ ਨਹੀਂ ਛੱਡਦਾ, ਪਰ ਆ ਤੁਹਾਡੀਆਂ ਜਥੇਬੰਦੀਆਂ ਦੇ ਜਿਹੜੇ ਲੀਡਰ ਨੇ, ਜੇ ਥਾਣੇ 'ਚ ਵਗ ਜਾਣ ਤਾਂ ਐਮਐਲਏ ਬੰਦਾ ਛੱਡ ਦਿੰਦਾ। ਇਹ ਆਜ਼ਾਦ ਤਾਕਤ ਦੀ ਇਹ ਪਾਵਰ ਹੈ ਤੇ ਸੰਯੁਕਤ ਦਲਿਤ ਮੋਰਚਾ ਸਾਡੇ ਸਮਾਜ ਦੀ ਉਹ ਪਾਵਰ ਖੜੀ ਕਰਨਾ ਚਾਹੁੰਦਾ ਜਿਹੜੀ ਆਜ਼ਾਦ ਪਾਵਰ ਹੋਵੇ, ਕਿਸੇ ਦੀ ਗੁਲਾਮ ਨਾ ਹੋਵੇ, ਆਹ ਗਲ ਦੇ ਵਿੱਚ ਉਹਨਾਂ ਦੁਸ਼ਮਣਾਂ ਦਾ ਪਟਾ ਨਾ ਹੋਵੇ। ਸਾਡਾ ਲੀਡਰ ਹਰ ਜਗ੍ਹਾ ਦੇ ਉੱਤੇ ਜਾ ਕੇ ਅੱਖ 'ਚ ਅੱਖ ਪਾ ਕੇ ਉਹੀ ਗੱਲ ਕਰੂਗਾ ਜਿਹਦੇ ਗਲ ਦੇ ਵਿੱਚ ਬਾਬਾ ਸਾਹਿਬ ਦੇ ਵਿਚਾਰਾਂ ਦਾ ਪਟਾ ਹੋਇਆ, ਤੇ ਜਿਹਦੇ ਗਲ ਦੇ ਵਿੱਚ ਮਨੂਵਾਦੀਆਂ ਦਾ ਪਟਾ ਹੋਇਆ, ਉਹਨੂੰ ਤੁਸੀਂ ਸੋਚ ਲਓਗੇ ਵੀ ਉਹ ਤੁਹਾਡੀ ਗੱਲ ਕਰ ਦੂ? ਚਾਹੇ ਉਹਨੂੰ ਪਾਰਲੀਮੈਂਟ 'ਚ ਲੈ ਜਾਓ, ਚਾਹੇ ਉਹਨੂੰ ਅਸੈਂਬਲੀ 'ਚ ਲੈ ਜਾਓ, ਚਾਹੇ ਉਹਨੂੰ ਰਾਸ਼ਟਰਪਤੀ ਤੇ ਲੈ ਜਾਓ, ਕੁਰਸੀ ਤੇ ਬਹਾ ਦਿਓ। ਰਾਸ਼ਟਰਪਤੀ ਦੇਸ਼ ਦਾ ਮਾਲਕ ਹੈ ਔਰ ਪੰਜਾਹ ਪਰਸੈਂਟ ਆਬਾਦੀ ਔਰਤਾਂ ਦੀ, ਅੱਜ ਸਾਡੇ ਦੇਸ਼ ਦੀ ਰਾਸ਼ਟਰਪਤੀ ਔਰਤ ਹੈ, ਉਹਦੀ ਕਿੰਨੀ ਕੁ ਪੁੱਗਤ ਹੈ ਸਮਾਜ ਦੇਸ਼ ਦੇ ਅੰਦਰ? ਪ੍ਰਧਾਨ ਮੰਤਰੀ ਕੁਰਸੀ ਤੇ ਬੈਠਾ ਹੁੰਦਾ ਤੇ ਰਾਸ਼ਟਰਪਤੀ ਐ ਖੜੀ ਹੁੰਦੀ ਹੈ ਸਾਡੇ ਦੇਸ਼ ਦੀ। ਇਹ ਹਕੀਕਤ ਹੈ ਸਾਡੇ ਸਮਾਜ ਦੀ। ਇਸ ਲਈ ਸੰਯੁਕਤ ਦਲਿਤ ਮੋਰਚਾ ਉਹ ਪਾਵਰ ਖੜੀ ਕਰਨਾ ਚਾਹੁੰਦਾ ਸਾਡੇ ਸਮਾਜ ਦੀ, ਆਜ਼ਾਦ ਪਾਵਰ, ਜਿਹੜੀ ਪਾਵਰ ਦੇ ਅੱਗੇ ਕਿਸੇ ਕਿਸਮ ਦਾ ਕੋਈ ਡਰ ਨਾ ਹੋਵੇ, ਕਿਸੇ ਕਿਸਮ ਦਾ ਭੈ ਨਾ ਹੋਵੇ, ਕਿਸੇ ਕਿਸਮ ਦਾ ਬੋਲਣ ਤੋਂ ਪਹਿਲਾਂ ਇਹ ਨਾ ਸੋਚ ਹੋਵੇ ਕਿ ਮੈਨੂੰ ਫਲਾਣਾ ਕੁਛ ਐ ਤਾਂ ਨਹੀਂ ਕਹੂਗਾ, ਫਲਾਣਾ ਕੁਛ ਐ ਤਾਂ ਨਹੀਂ ਕਹੂਗਾ। ਇਹ ਪਾਵਰ ਤੁਸੀਂ ਬਣਾਉਣੀ ਹੈ ਭਰਾ। ਠੀਕ ਹੈ, ਸਮਾਂ ਲੱਗੂਗਾ, ਅਸੀਂ ਪਹਿਲਾਂ ਵੀ ਲੱਗੇ ਹੋਏ ਆ, ਦੋ ਸਾਲਾਂ ਚ, ਚਾਰ ਸਾਲਾਂ ਚ, ਦਸ ਸਾਲਾਂ ਚ, ਜਿੰਨਾ ਵੀ ਸਮਾਂ ਲੱਗਿਆ, ਅਸੀਂ ਆਪਦੇ ਸਮਾਜ ਦੇ ਲੀਡਰਾਂ ਨੂੰ ਗੁਰੂਆਂ ਦੀ, ਸ਼ਹੀਦਾਂ ਦੀ, ਰਹਿਬਰਾਂ ਦੀ ਵਿਚਾਰਧਾਰਾ ਤੇ ਤੋਰਨ ਤੇ ਲੱਗੇ ਹੋਏ ਆ। ਜਿੰਨਾ ਸਮਾਂ ਸਾਨੂੰ ਲੱਗੂਗਾ, ਓਨਾ ਸਮਾਂ ਅਸੀਂ ਮਿਹਨਤ ਕਰਾਂਗੇ। ਸਾਨੂੰ ਵਿਸ਼ਵਾਸ ਹੈ, ਜਿਹੜੇ ਵਿਚਾਰਾਂ ਦੇ ਉੱਤੇ ਅਸੀਂ ਲੱਗੇ ਹੋਏ ਆ, ਇੱਕ ਨਾ ਇੱਕ ਦਿਨ ਅਸੀਂ ਉਸ ਮੰਜ਼ਿਲ ਤੇ ਪਹੁੰਚਾਂਗੇ। ਇਹ ਵਿਸ਼ਵਾਸ ਹੈ, ਇਹ ਸਮਾਂ ਦੱਸ ਰਿਹਾ ਹੈ, ਕੰਧਾਂ ਤੇ ਲਿਖਿਆ ਪੜ੍ਹਿਆ ਜਾ ਰਿਹਾ ਅੱਜ ਸਮਾਜ ਦੇ ਅੰਦਰ।